ਅਜਨਾਲੇ ਵਿੱਚ ਹੜ੍ਹ ਕਾਰਨ ਨੇੜਲੇ ਪਿੰਡਾਂ ਦੇ ਲੋਕ ਕਾਫੀ ਪ੍ਰਭਾਵਿਤ ਹੋਏ ਸਨ। ਇਸ ਸਥਿਤੀ ਨੂੰ ਦੇਖਦੇ ਹੋਏ ਕਈ ਸਮਾਜ ਸੇਵੀ ਸੰਸਥਾ ਅਤੇ ਦਾਨੀ ਸੱਜਣਾਂ ਵੱਲੋਂ ਰਾਹਤ ਸਮੱਗਰੀ ਵੰਡਣ ਦਾ ਕੰਮ ਕੀਤਾ ਗਿਆ। ਅੱਜ ਪਿੰਡ ਮਲਕਪੁਰ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਜੀ ਦੀ ਅੰਨਪੂਰਨਾ ਮੁਹਿੰਮ ਦੇ ਤਹਿਤ ਇੱਕ ਵਿਸ਼ੇਸ਼ ਸੇਵਾ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਦੀਪਕ ਮਹਾਰਾਜ ਫਤਿਹਗੜ੍ਹ ਸਾਹਿਬ ਪੰਜਾਬ ਤੇ ਲਵਨੀਤ ਸਿੱਧੂ ਨੇ ਦੱਸਿਆ ਕਿ ਇਹ ਮੁਹਿੰਮ ਸੰਤ ਰਾਮਪਾਲ ਜੀ ਮਹਾਰਾਜ ਦੇ ਪ੍ਰੇਰਨਾ ਨਾਲ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਹੈ। ਇਸ ਦਾ ਉਦੇਸ਼ ਗਰੀਬ, ਬੇਸਹਾਰਾ ਅਤੇ ਲੋੜਵੰਦ ਪਰਿਵਾਰਾਂ ਨੂੰ ਬੁਨਿਆਦੀ ਸੁਵਿਧਾ ਜਿਵੇਂ ਭੋਜਨ, ਕੱਪੜਾ, ਮਕਾਨ ਅਤੇ ਸਿੱਖਿਆ ਪ੍ਰਦਾਨ ਕਰਨਾ ਹੈ। ਉਹਨਾਂ ਦੱਸਿਆ ਕਿ ਹੜ੍ਹ ਕਾਰਨ ਪਿੰਡਾਂ ਵਿੱਚ ਫਸਲਾਂ ਬਰਬਾਦ ਹੋ ਗਈਆਂ ਸਨ। ਇਸੇ ਕਰਕੇ ਹੁਣ ਅਜਿਹੀ ਸਥਿਤੀ ਦੁਬਾਰਾ ਨਾ ਬਣੇ, ਇਸ ਲਈ ਖੇਤਾਂ ਵਿੱਚੋਂ ਪਾਣੀ ਕੱਢਣ ਲਈ ਵੱਡੀਆਂ ਮੋਟਰਾਂ ਤੇ ਪਾਈਪਲਾਈਨ ਲਗਾਉਣ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ। ਇਸ ਪ੍ਰੋਜੈਕਟ ਦੀ ਲਾਗਤ ਲਗਭਗ ਉੱਨੀ ਲੱਖ ਰੁਪਏ ਆਈ ਹੈ। ਉਹਨਾਂ ਨੇ ਕਿਹਾ ਕਿ ਇਸ ਮੁਹਿੰਮ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਹਰਿਆਣੇ ਵਿੱਚ ਕੀਤੀ ਗਈ ਸੀ। ਉੱਥੇ ਦੋ ਸੌ ਤੋਂ ਵੱਧ ਪਿੰਡਾਂ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਦੇ ਸੇਵਾਦਾਰਾਂ ਵੱਲੋਂ ਕਿਸਾਨਾਂ ਨੂੰ ਪਾਣੀ ਲਈ ਮੋਟਰਾਂ, ਪਾਈਪਾਂ ਤੇ ਹੋਰ ਸਮਾਨ ਦਿੱਤਾ ਗਿਆ। ਇਸ ਨਾਲ ਉਹ ਆਪਣੀਆਂ ਫਸਲਾਂ ਮੁੜ ਤੋਂ ਵਾਹੁਣ ਸਕਣ। ਹੁਣ ਇਹੀ ਮੁਹਿੰਮ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਚੱਲ ਰਹੀ ਹੈ। ਉਹਨਾਂ ਨੇ ਦੱਸਿਆ ਕਿ ਅੰਨਪੂਰਨਾ ਮੁਹਿੰਮ ਦੀ ਸ਼ੁਰੂਆਤ ਇੱਕ ਦਰਦਨਾਕ ਘਟਨਾ ਤੋਂ ਬਾਅਦ ਹੋਈ ਸੀ, ਜਦੋਂ ਇੱਕ ਗਰੀਬ ਪਰਿਵਾਰ ਇਲਾਜ ਲਈ ਪੈਸੇ ਨਾ ਹੋਣ ਕਾਰਨ ਆਤਮ ਹੱਤਿਆ ਕਰ ਗਿਆ। ਉਸ ਤੋਂ ਬਾਅਦ ਸੰਤ ਰਾਮਪਾਲ ਜੀ ਮਹਾਰਾਜ ਨੇ ਇਹ ਸੰਕਲਪ ਲਿਆ ਕਿ ਹੁਣ ਕੋਈ ਵੀ ਗਰੀਬ ਭੁੱਖਾ ਜਾਂ ਇਲਾਜ ਲਈ ਆਪਣੀ ਜ਼ਿੰਦਗੀ ਨਾ ਗਵਾ ਬੈਠੇ। ਇਹ ਅਭਿਆਨ ਹੁਣ ਕੇਵਲ ਹਰਿਆਣਾ ਤੇ ਪੰਜਾਬ ਤੱਕ ਸੀਮਿਤ ਨਹੀਂ ਰਹੇਗਾ, ਸਗੋਂ ਪੂਰੇ ਭਾਰਤ ਵਿੱਚ, ਨੇਪਾਲ ਵਿੱਚ ਵੀ ਸ਼ੁਰੂ ਕੀਤਾ ਜਾ ਚੁੱਕਾ ਹੈ। ਇਸ ਮੁਹਿੰਮ ਨੇ ਹਜ਼ਾਰਾਂ ਪਰਿਵਾਰਾਂ ਦੇ ਚਿਹਰਿਆਂ ਤੇ ਮੁਸਕਾਨ ਵਾਪਸ ਲਿਆਂਦੀ ਹੈ ਅਤੇ ਮਨੁੱਖਤਾ ਦੀ ਸੇਵਾ ਦਾ ਇੱਕ ਪ੍ਰੇਰਕ ਉਦਾਹਰਨ ਪੇਸ਼ ਕੀਤਾ ਗਿਆ ਹੈ। ਅੰਮ੍ਰਿਤਸਰ ਤੋਂ ਅਮਰਦੀਪ ਸਿੰਘ ਮਾਹਲ ਦੀ ਖਾਸ ਰਿਪੋਰਟ।
ਮੇਰਾ ਨਾਮ ਜੀ ਅ, ਦੀਪਕ ਕੁਮਾਰ ਹੈ ਜੀ, ਦੀਪਕ ਦਾਸ। ਮੈਂ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦਾ ਜੀ। ਅਸੀਂ ਸੇਵਾਦਾਰ ਹਾਂ ਜੀ ਸਤਲੋਕ ਆਸ਼ਰਮ ਦੇ, ਤੇ ਜਿਹੜੇ ਸਾਡੇ ਪ੍ਰਮੁੱਖ ਨੇ ਉਹ ਸੰਤ ਰਾਮਪਾਲ ਜੀ ਮਹਾਰਾਜ ਨੇ। ਅ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸੰਤ ਰਾਮਪਾਲ ਜੀ ਮਹਾਰਾਜ ਨੇ ਪੂਰੇ ਦੇਸ਼ ਵਿੱਚ ਇੱਕ ਅੰਨਪੂਰਨਾ ਮੁਹਿੰਮ ਚਲਾਈ ਹੋਈ ਹੈ। ਤੁਹਾਨੂੰ ਮੈਂ ਬਰੀਫ ਕਰੂੰਗਾ। ਉਸ ਦੇ ਤਹਿਤ ਉਹਨਾਂ ਦਾ ਨਾਅਰਾ ਹੈ ਕਿ ਰੋਟੀ, ਕੱਪੜਾ, ਚਿਕਿਤਸਾ, ਸਿੱਖਿਆ ਤੇ ਮਕਾਨ ਹਰ ਗਰੀਬ ਨੂੰ ਦੇ ਰਿਹਾ ਹੈ ਦੇ ਰਿਹਾ ਹੈ ਕਬੀਰ ਭਗਵਾਨ। ਅ, ਦੇਸ਼ ਭਰ ਦੇ ਵਿੱਚ ਸੈਂਕੜੋ ਹਜ਼ਾਰਾਂ ਲੋਕ ਨੇ, ਪਰਿਵਾਰ ਨੇ, ਜਿਹੜੇ ਸੰਤ ਰਾਮਪਾਲ ਜੀ ਮਹਾਰਾਜ ਨੇ ਢੋਲ ਅ, ਲੱਭ ਕੇ ਉਹਨਾਂ ਦੀ ਹਰ ਮਹੀਨੇ ਰਾਸ਼ਨ ਦੀ ਮਦਦ ਕੀਤੀ ਜਾਂਦੀ ਹੈ। ਹਰ ਮਹੀਨੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਜਿਹੜਾ ਵਿਅਕਤੀ, ਕੋਈ ਗਰੀਬ ਵਿਅਕਤੀ ਇਲਾਜ ਨਹੀਂ ਕਰਵਾ ਸਕਦਾ, ਆਰਥਿਕ ਸਥਿਤੀ ਖਰਾਬ ਹੋਣ ਕਰਕੇ, ਉਹਦਾ ਇਲਾਜ ਕਰਵਾਇਆ ਜਾਂਦਾ ਹੈ। ਤੇ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਵਿੱਚ ਰੁਕ ਗਈ ਸੀਗੀ, ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤੇ ਈਵਨ ਕਿ ਉਹਨਾਂ ਨੂੰ ਸਰਦੀਆਂ ਗਰਮੀਆਂ ਦੇ ਅਲੱਗ ਤੋਂ ਅਲੱਗ ਤੋਂ ਕੱਪੜੇ ਦਿੱਤੇ ਜਾਂਦੇ ਨੇ ਮੌਸਮ ਦੇ ਹਿਸਾਬ ਨਾਲ। ਤੇ ਬੱਚਿਆਂ ਨੂੰ ਅਗਰ ਸਕੂਲ ਯੂਨੀਫਾਰਮ ਦੀ ਜ਼ਰੂਰਤ ਹੈ, ਸਕੂਲ ਬੈਗ ਦੀ ਜ਼ਰੂਰਤ ਹੈ, ਸਟੇਸ਼ਨਰੀ ਦੀ ਜ਼ਰੂਰਤ ਹੈ, ਸਾਰਾ ਕੁਝ ਇਸ ਅੰਨਪੂਰਨਾ ਮੁਹਿੰਮ ਦੇ ਤਹਿਤ ਪ੍ਰੋਵਾਈਡ ਕਰਵਾਇਆ ਜਾਂਦਾ, ਕਿਉਂਕਿ ਸੰਤ ਰਾਮਪਾਲ ਜੀ ਮਹਾਰਾਜ ਦਾ ਇੱਕ ਸੰਕਲਪ ਹੈ ਇਸ ਅੰਨਪੂਰਨਾ ਮੁਹਿੰਮ ਦੇ ਤਹਿਤ ਕਿ ਬੇਟਾ ਆਪਾਂ ਦੋ ਰੋਟੀ ਘੱਟ ਖਾ ਲਓ, ਆਪਾਂ ਸੁੱਖ ਸੁਵਿਧਾ ਆਪਣੀ ਘੱਟ ਕਰ ਲਓ, ਲੇਕਿਨ ਇਸ ਧਰਤੀ ਦੇ ਉੱਪਰ ਤੁਹਾਡਾ ਕੋਈ ਵੀ ਜਿਹੜਾ ਭਾਈ ਭੈਣ ਹੈ ਉਹ ਭੁੱਖਾ ਨਾ ਰਵੇ, ਕੋਈ ਵੀ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹੇ, ਕੋਈ ਵੀ ਜਿਹੜਾ ਗਰੀਬ ਹੈ ਉਹ ਬਿਮਾਰੀ ਦੇ ਇਲਾਜ ਤੋਂ ਵਾਂਝਾ ਨਾ ਰਹੇ ਤੇ ਕੋਈ ਵੀ ਗਰੀਬ ਛੱਤ ਤੋਂ ਵਾਂਝਾ ਨਾ ਰਹੇ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਅੰਨਪੂਰਨਾ ਮੁਹਿੰਮ ਦੇ ਤਹਿਤ ਸੰਤ ਰਾਮਪਾਲ ਜੀ ਮਹਾਰਾਜ ਨੇ ਦੇਸ਼ ਭਰ ਦੇ ਵਿੱਚ ਸੈਂਕੜਾ ਹਜ਼ਾਰਾਂ ਮਕਾਨ ਵੀ ਬਣਵਾ ਕੇ ਦਿੱਤੇ ਨੇ ਲੋਕਾਂ ਨੂੰ।
ਸਰ, ਇਹ ਇਲਾਕਾ ਕੀ ਚੁਣਿਆ ਤੁਸੀਂ ਆ ਕੇ?
ਇਹ ਇਲਾਕਾ ਇਸ ਤਰ੍ਹਾਂ ਹੈ ਜੀ, ਇਹ ਜਿਹੜੀ ਅੰਨਪੂਰਨਾ ਮੁਹਿੰਮ ਦੇ ਤਹਿਤ ਇੱਕ ਬਾੜ ਰਾਹਤ ਅਭਿਆਨ ਸੰਤ ਰਾਮਪਾਲ ਜੀ ਮਹਾਰਾਜ ਨੇ ਚਲਾਇਆ ਹੋਇਆ। ਹਰਿਆਣੇ ਦੇ ਵਿੱਚ ਦੋ ਸੌ ਤੋਂ ਉੱਪਰ ਜਿਹੜੇ ਪਿੰਡ ਨੇ, ਉਹਨਾਂ ਨੇ ਸੰਤ ਰਾਮਪਾਲ ਜੀ ਮਹਾਰਾਜ ਨੂੰ ਪੰਚਾਇਤਾਂ ਨੇ ਆਪਣੀ ਪ੍ਰਾਰਥਨਾ ਲਿਖ ਕੇ ਭੇਜੀ ਸੀਗੀ, ਜਿਨ੍ਹਾਂ ਵਿੱਚ ਉਹਨਾਂ ਨੇ ਕਈ ਲੱਖ ਫੁੱਟ ਪਾਈਪ, ਮੋਟਰਾਂ ਦੀ ਡਿਮਾਂਡ ਕੀਤੀ ਸੀ ਤੇ ਉਹ ਸਾਰਿਆਂ ਨੂੰ ਉਹ ਸਾਰੀਆਂ ਪਾਈਪ, ਮੋਟਰਾਂ, ਸਟਾਰਟਰ, ਨਟ, ਵੋਲਟ, ਜੋ ਵੀ ਸਹਿਯੋਗੀ ਸਮੱਗਰੀ ਹੈ, ਸਾਰੀ ਸੰਤ ਰਾਮਪਾਲ ਜੀ ਮਹਾਰਾਜ ਨੇ ਪ੍ਰੋਵਾਈਡ ਕਰਵਾਈ ਹੈ ਤੇ ਉਹ ਪਿੰਡਾਂ ਨੇ ਆਪਣਾ ਪਾਣੀ ਕੱਢ ਕੇ ਅਗਲੀ ਫਸਲ ਦੀ ਬਿਜਾਈ ਸ਼ੁਰੂ ਕਰ ਦਿੱਤੀ ਹੈ। ਤੇ ਜਿਹੜੀ ਪੰਚਾਇਤ ਹੈ, ਇਹ ਵੀ ਉਹ ਵੀਡੀਓਜ਼ ਦੇਖਦੀ ਹੁੰਦੀ ਸੀ ਪੰਚਾਇਤ, ਐਸਏ ਨਿਊਜ਼ ਚੈਨਲ ਹੈ ਜੀ ਆਸ਼ਰਮ ਦਾ, ਤਾਂ ਇਹਨਾਂ ਨੇ ਉਹ ਵੀਡੀਓਜ਼ ਦੇਖ ਕੇ ਸਾਨੂੰ ਅਪਰੋਚ ਕੀਤਾ। ਬਾਕੀ ਇਸ ਇਲਾਕੇ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਉਸ ਦੌਰਾਨ ਸੰਤ ਰਾਮਪਾਲ ਜੀ ਮਹਾਰਾਜ ਨੇ ਵੱਡੀ ਤਾਦਾਦ ਦੇ ਵਿੱਚ ਇੱਥੇ ਰਾਸ਼ਨ ਦੀਆਂ ਕਿੱਟਾਂ, ਗੱਦੇ, ਮੰਜੇ, ਬਿਸਤਰੇ ਵੀ ਵੰਡੇ ਨੇ ਜਿਹੜੇ ਲੋਕਾਂ ਨੂੰ ਜ਼ਰੂਰਤ ਸੀਗੀ, ਪਸ਼ੂਆਂ ਦਾ ਚਾਰਾ ਤੱਕ ਵੀ ਦਿੱਤਾ। ਤੇ ਵੈਸੇ ਵੀ ਲੋਕ ਜਾਣੂ ਸੀਗੇ ਇਸ ਅੰਨਪੂਰਨਾ ਮੁਹਿੰਮ ਤੋਂ। ਤੇ ਪੰਚਾਇਤ ਨੇ ਜਦੋਂ ਸਾਨੂੰ ਸੰਪਰਕ ਕੀਤਾ ਤੇ ਇਸ ਪੰਚਾਇਤ ਦੀ ਜਿਹੜੀ ਪ੍ਰਾਰਥਨਾ ਹੈ ਉਹ ਇਹਨਾਂ ਦੇ ਲੈਟਰ ਹੈਡ ਤੇ ਸੰਤ ਰਾਮਪਾਲ ਜੀ ਮਹਾਰਾਜ ਨੂੰ ਆਪਣੇ ਵਕੀਲਾਂ ਦੇ ਮਾਧਿਅਮ ਨਾਲ ਭੇਜੀ, ਜੋ ਕਿ ਪੰਚਾਇਤ ਨੇ ਡਿਮਾਂਡ ਕੀਤੀ ਸੀ ਕਿ ਇਹਨਾਂ ਨੂੰ ਖੇਤਾਂ ਵਿੱਚੋਂ ਪਾਣੀ ਕੱਢਣ ਲਈ ਤਕਰੀਬਨ ਚੁਰਾਨਵੇਂ ਸੌ ਫੁੱਟ ਪਾਈਪ ਦੀ ਲੋੜ ਸੀਗੀ, ਦੋ ਵੀਹ ਹਾਰਸ ਪਾਵਰ ਦੀਆਂ ਮੋਟਰਾਂ ਕਹੀਆਂ ਸੀ, ਸਤਾਰਾਂ ਸੌ ਫੁੱਟ ਇਹਨਾਂ ਨੇ ਜਿਹੜੀ ਤਾਰ, ਬਿਜਲੀ ਤਾਰ ਦੀ ਮੰਗ ਕੀਤੀ ਸੀ। ਬਾਕੀ ਨਾਲ ਅਸੀਂ ਸਹਿਯੋਗੀ ਸਮੱਗਰੀ ਲੈ ਕੇ ਆਏ ਹਾਂ, ਜਿਵੇਂ ਨਟ, ਵੋਲਟ, ਸਟਾਰਟਰ ਔਰ ਜਿਹੜਾ ਆਪਣਾ ਫੈਵੀਕੋਲ ਹੁੰਦਾ, ਲੋਸ਼ਨ ਜੋ ਹੁੰਦੇ ਨੇ, ਸਕਰੂ ਹੁੰਦੇ ਨੇ, ਸਾਰਾ ਕੁਝ ਲੈ ਕੇ ਆਏ ਨੇ, ਸੌਕਟ ਵਗੈਰਾ ਵੀ। ਇਹਦਾ ਜਿਹੜਾ ਨਿਕਾਸੀ ਦਾ ਕੰਮ ਉਹ ਪਿੰਡ ਦੀ ਪੰਚਾਇਤ ਕਰੇਗੀ ਜੀ। ਅਸੀਂ ਸਿਰਫ ਇਹਨਾਂ ਨੂੰ ਸਮਾਨ ਦੇ ਕੇ ਜਾਵਾਂਗੇ ਜਾਂ ਸਾਡੇ ਨਾਲ ਜਿਹੜੇ ਟੈਕਨੀਸ਼ੀਅਨ ਆਏ ਉਹਨਾਂ ਨੂੰ ਗਾਈਡ ਕਰਕੇ ਜਾਣਗੇ। ਉਹ ਪਿੰਡ ਦੀ ਪੰਚਾਇਤ ਦੀ ਜ਼ਿੰਮੇਵਾਰੀ ਹੈ ਪਾਣੀ ਕੱਢਣ ਦੀ। ਅਸੀਂ ਸਾਰਾ ਸਮਾਨ ਇਹਨਾਂ ਨੂੰ ਦੇ ਦਾਂਗੇ, ਉਹ ਇਹਨਾਂ ਦੀ ਮਰਜ਼ੀ ਹੈ। ਜਿਵੇਂ ਹਰਿਆਣੇ ਵਿੱਚ ਕੀ ਸਿਸਟਮ ਹੈ ਕਿ ਉੱਥੇ ਇੱਕ ਦੋ ਸਾਲ ਬਾਅਦ ਸਥਿਤੀ ਆ ਜਾਂਦੀ ਹੈ, ਪਾਣੀ ਖੇਤਾਂ 'ਚ ਖੜ੍ਹ ਜਾਂਦਾ ਬਾਰਿਸ਼ ਦਾ। ਇੱਥੇ ਦੱਸ ਰਹੇ ਨੇ ਕਿ ਅਠਾਈ ਸਾਲ ਬਾਅਦ ਪਾਣੀ ਆਇਆ ਦਰਿਆ ਦਾ। ਇਹ ਸਮਾਨ ਤਾਂ ਪਰਮਾਨੈਂਟ ਵੀ ਰੱਖ ਸਕਦੇ ਹਾਂ ਸਮਾਨ, ਅਸੀਂ ਵਾਪਸ ਨਹੀਂ ਮੰਗਾਂਗੇ। ਅਗਰ ਇਹਨਾਂ ਨੂੰ ਨਾ ਜ਼ਰੂਰਤ ਹੋਈ ਤਾਂ ਆਹ ਸਮਾਨ ਅਸੀਂ ਇਹਨਾਂ ਤੋਂ ਬਾਅਦ ਕਿਸੇ ਅਗਲੀ ਪੰਚਾਇਤ ਨੂੰ ਹੈਂਡਓਵਰ ਕਰ ਦਾਂਗੇ ਜਿਹੜੀ ਅਪਰੋਚ ਕਰੇਗੀ। ਇਹਦਾ ਸਾਰਾ ਸੈਟਅਪ ਪੰਚਾਇਤ ਕਰੇਗੀ ਜੀ ਪਿੰਡ ਦੇ। ਬਿਲਕੁਲ ਜੀ, ਇੱਕ ਇੱਕ ਦੋ ਪਿੰਡਾਂ ਨੇ ਤਾਂ ਅਪਰੋਚ ਕਰ ਵੀ ਲਿਆ ਜੀ ਤੇ ਉਹਨਾਂ ਦੀ ਜਿਹੜੀ ਪ੍ਰਾਰਥਨਾ ਪੱਤਰ ਸੰਤ ਰਾਮਪਾਲ ਜੀ ਨੂੰ ਭੇਜਿਆ ਗਿਆ ਤੇ ਉਹ ਮਨਜ਼ੂਰ ਵੀ ਹੋ ਗਿਆ ਜੀ। ਸਾਡਾ ਨੈਕਸਟ ਅਸੀਂ ਉਹ ਪਿੰਡ ਦੇ ਵਿੱਚ ਆਵਾਂਗੇ ਜੀ। ਦੇਖੋ ਜੀ, ਅਸੀਂ ਤਾਂ ਜਲਦੀ ਤੋਂ ਜਲਦੀ ਕਰਦੇ ਹਾਂ। ਹੁਣ ਥੋੜ੍ਹਾ ਜਿਹਾ ਦੀਵਾਲੀ ਕਰਕੇ ਤੁਹਾਨੂੰ ਪਤਾ ਵਿਸ਼ਵਕਰਮਾ ਡੇ ਸੀ, ਫੈਕਟਰੀਆਂ ਬੰਦ ਸੀਗੀਆਂ, ਆਫ ਸੀਜ਼ਨ ਸੀਗਾ, ਉਸ ਕਰਕੇ ਥੋੜ੍ਹਾ ਟਾਈਮ ਲੱਗ ਗਿਆ। ਨਹੀਂ ਤਾਂ ਜਿਵੇਂ ਪਿਛਲੀ ਪੰਚਾਇਤ ਨੇ ਜਦੋਂ ਸਾਨੂੰ ਅਸੀਂ ਸਰਵੇ ਕਰਕੇ ਗਏ ਹਾਂ, ਆ ਕੇ ਵੀਡੀਓ ਬਣਾ ਕੇ ਗਏ, ਅਸੀਂ ਦੇਖ ਕੇ ਗਏ ਵੀ ਕੀ ਕੀ ਜ਼ਰੂਰਤ ਹੈ, ਅਸੀਂ ਦੋ ਤਿੰਨ ਦਿਨ ਦੇ ਵਿੱਚ ਸਮਾਨ ਲਿਆਏ ਸੀ ਸਾਰਾ ਉਹਨਾਂ ਦਾ। ਦੋ ਤੋਂ ਤਿੰਨ ਦਿਨ ਦੇ ਵਿੱਚ ਸਮਾਨ ਲੈ ਕੇ ਆ ਜਾਂਦੇ ਹਾਂ ਜੀ। ਵਾਸਤੇ ਹਾਂ ਜੀ, ਅੰਨਪੂਰਨਾ ਮੁਹਿੰਮ ਦੇ ਤਹਿਤ ਜਦੋਂ ਵੀ ਅਸੀਂ ਸਰਵੇ ਕਰਦੇ ਹਾਂ ਜੀ ਪਿੰਡਾਂ ਵਿੱਚ ਜਾ ਕੇ, ਪੂਰੇ ਭਾਰਤ ਵਰਸ਼ ਦੇ ਵਿੱਚ ਪਰਿਵਾਰ ਟੋਲਦੇ ਹਾਂ। ਸਰਵੇ ਦੇ ਵਿੱਚ ਸਾਡੀ ਕਮੇਟੀ ਨੂੰ ਸਰਵੇ ਭੇਜਿਆ ਜਾਂਦਾ ਹੈ। ਜਿਹੜਾ ਕ੍ਰਾਈਟੇਰੀਆ ਫੁੱਲ ਫਿਲ ਕਰਦਾ ਵੀ ਕੋਈ ਰੋਟੀ ਨਹੀਂ ਦੋ ਵਕਤ ਦੀ ਖਾ ਸਕਦਾ ਹੈਗਾ ਜਾਂ ਬੱਚਿਆਂ ਦੀ ਐਜੂਕੇਸ਼ਨ ਵਿੱਚ ਰੁਕ ਗਈ, ਉਹਦੇ ਤਹਿਤ ਪੰਜਾਬ ਦੇ ਵਿੱਚ ਦੋ ਸੌ ਤੋਂ ਉੱਪਰ ਪਰਿਵਾਰਾਂ ਦੇ ਜਿਹੜੇ ਸਰਵੇ ਉਹ ਪਾਸ ਹੋ ਚੁੱਕੇ ਨੇ। ਬਾਕੀ ਹਿੰਦੁਸਤਾਨ ਤੇ ਨੇਪਾਲ ਤਾਂ ਮੁਹਿੰਮ ਚੱਲ ਹੀ ਰਹੀ ਹੈ। ਦੋ ਸੌ ਤੋਂ ਉੱਪਰ ਪਰਿਵਾਰਾਂ ਨੂੰ ਸੰਤ ਰਾਮਪਾਲ ਜੀ ਮਹਾਰਾਜ ਹਰੇਕ ਮਹੀਨੇ ਰਾਸ਼ਨ ਵੀ ਭੇਜਦੇ ਨੇ, ਜਿਹਦੇ ਵਿੱਚ ਤੇਈ ਆਈਟਮਾਂ ਨੇ ਰਾਸ਼ਨ ਦੀਆਂ, ਤੇਈ ਆਈਟਮਾਂ ਨੇ ਰਾਸ਼ਨ ਦੀਆਂ, ਵਧੀਆ ਕੁਆਲਿਟੀ ਦੀਆਂ, ਜੋ ਆਪਣੇ ਘਰ ਵਿੱਚ ਯੂਜ਼ ਕਰਦੇ ਆ। ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਜਿਵੇਂ ਯੂਨੀਫਾਰਮ ਦੀ ਲੋੜ ਹੈ, ਫੀਸ ਬੱਚੇ ਦੀ ਪੈਂਡਿੰਗ ਪਈ ਹੈ, ਜਾਂ ਉਹਨਾਂ ਨੂੰ ਸਟੇਸ਼ਨਰੀ ਦੀ ਬੁੱਕਸ ਦੀ ਲੋੜ ਹੈ, ਨੋਟਬੁੱਕਸ ਦੀ ਲੋੜ ਹੈ, ਸ਼ੂਜ਼ ਦੀ ਲੋੜ ਹੈ, ਸੌਕਸ ਦੀ ਲੋੜ ਹੈ, ਜਰਾਬਾਂ ਦੀ, ਸਭ ਕੁਝ ਬੱਚਿਆਂ ਨੂੰ ਦਿੱਤਾ ਜਾਂਦਾ ਜੀ।
ਜਦੋਂ ਤੁਸੀਂ
ਬਿਲਕੁਲ ਜੀ, ਇਨਸਪੈਕਸ਼ਨ ਵੀ ਕਰਦੇ ਹਾਂ ਅਸੀਂ, ਰਾਬਤਾ ਵੀ ਰੱਖਦੇ ਹਾਂ ਉਸ ਪਰਿਵਾਰ ਨਾਲ। ਮੰਨ ਕੇ ਚੱਲੋ ਕਿ ਕਿਸੇ ਟਾਈਮ ਤੇ ਉਹਨਾਂ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਅ, ਉਹ ਸਰਵੇ ਅਸੀਂ ਫਿਰ ਉੱਥੇ ਸਟਾਪ ਕਰ ਦਿੰਦੇ ਹਾਂ। ਇਹ ਉਦੋਂ ਤੱਕ ਕੀਤੀ ਜਾਂਦੀ ਹੈ ਮਦਦ, ਚਾਹੇ ਸਾਲ ਲੱਗੇ, ਦੋ ਸਾਲ ਲੱਗੇ, ਤਿੰਨ ਸਾਲ ਲੱਗੇ, ਇਹ ਸਥਿਤੀ ਤੇ ਪਰਿਵਾਰ ਦੀ ਸਥਿਤੀ ਤੇ ਡਿਪੈਂਡ ਕਰਦਾ। ਇਹਦੀ ਕੋਈ ਸਮੇਂ ਸੀਮਾ ਨਹੀਂ। ਮੰਨ ਲਓ ਕਿਸ ਕਿਸੇ ਨੂੰ ਪੰਜ ਦਸ ਸਾਲ ਵੀ ਮਦਦ ਜਾ ਸਕਦੀ ਹੈ, ਕਿਸੇ ਨੂੰ ਇੱਕ ਸਾਲ ਵੀ ਜਾ ਸਕਦੀ ਹੈ। ਜਦੋਂ ਉਹਨਾਂ ਦੀ ਆਰਥਿਕ ਸਥਿਤੀ ਠੀਕ ਹੋ ਜੇ, ਉਹਨਾਂ ਦਾ ਕੋਈ ਇਨਕਮ ਦਾ ਸਾਧਨ ਬਣ ਜੇ, ਅਸੀਂ ਇਨ ਟੱਚ ਰਹਿੰਦੇ ਹਾਂ ਉਹਨਾਂ ਦੇ ਨਾਲ।
ਜਿਸ ਤਰ੍ਹਾਂ ਪਾਈਪਸ ਦੀ ਇਹਨਾਂ ਨੇ ਇੱਥੋਂ ਇਸ ਪਿੰਡ ਦੀ ਗੱਲ ਕਰੀ ਹੈ ਨਾ, ਪਾਈਪਸ ਦੀ ਇਹਨਾਂ ਨੇ ਜਾਂ ਹੋਰ ਵੀ ਜਿਹੜੀ ਡਿਮਾਂਡਸ ਕੀਤੀਆਂ, ਉਹ ਤੁਸੀਂ ਵੈਰੀਫਾਈ ਕੀਤਾ ਕਿ ਇਸ ਇਸ ਦੀ ਲੋੜ ਹੈਗੀ ਹੈ?
ਬਿਲਕੁਲ ਜੀ, ਅਸੀਂ ਪਿੰਡ ਵਿੱਚ ਆ ਕੇ ਗਏ ਸੀ, ਅਸੀਂ ਵੀਡੀਓ ਵੀ ਸ਼ੂਟ ਕੀਤੀ ਔਰ ਵੀਡੀਓ ਨੂੰ ਸ਼ੂਟ ਕਰਕੇ ਅਸੀਂ ਅੱਗੇ ਆਪਣੀ ਕਮੇਟੀ ਨੂੰ ਵੀ ਭੇਜਿਆ ਤੇ ਅਸੀਂ ਆਪ ਵੀ ਫਿਜ਼ੀਕਲ ਵੈਰੀਫਿਕੇਸ਼ਨ ਕਰਕੇ ਗਏ ਸੀ, ਪੰਚਾਇਤ ਨਾਲ ਗੱਲ ਵੀ ਕਰਕੇ ਗਏ ਸੀ, ਅਸੀਂ ਮੌਕਾ ਵੀ ਦੇਖ ਕੇ ਗਏ ਸੀ ਵੀ ਕਿੰਨਾ ਕਿੰਨਾ ਪਾਣੀ ਭਰਿਆ ਹੋਇਆ ਹੈ ਤੇ ਪੰਚਾਇਤ ਨਾਲ ਸਾਰੀ ਗੱਲਬਾਤ ਕਰਕੇ ਅਸੀਂ ਕਨਕਲੂਡ ਵੀ ਕੀਤਾ ਕਿ ਇਹਨਾਂ ਕੋਲ ਇੰਤਜ਼ਾਮ ਹੈਗਾ ਕਿ ਨਹੀਂ ਹੈਗਾ। ਪ੍ਰੋਪਰ ਸਭ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਇਹ ਸਮਾਨ ਪਹੁੰਚਾਇਆ ਗਿਆ।
ਅ, ਮੇਰਾ ਨਾਮ ਹੈਗਾ ਜੀ ਹਰਲਵਲੀਨ ਸਿੰਘ ਸਿੱਧੂ, ਪ- ਪ੍ਰਮਾਤਮਾ ਦਾ ਨਾਮ ਹੈਗਾ ਹਰਲਵਲੀਨ ਦਾਸ ਤੇ ਮੈਂ ਪਟਿਆਲਾ ਤੋਂ ਹਾਂ। ਜਿਵੇਂ ਤੁਸੀਂ ਪੁੱਛਿਆ ਮੁਹਿੰਮ ਕਿੱਥੋਂ ਸ਼ੁਰੂ ਹੋਈ, ਇਹ ਪਹਿਲਾਂ ਪੂਰੇ ਭਾਰਤ ਵਰਸ਼ ਦੇ ਵਿੱਚ ਹਰਿਆਣੇ ਤੋਂ ਸ਼ੁਰੂ ਕੀਤੀ ਗਈ। ਇੱਕ ਟ੍ਰੈਜਡੀ ਹੋਈ ਸੀ ਜੋ ਉਹਦਾ ਅਖਬਾਰਾਂ 'ਚ ਵੀ ਆਇਆ ਸੀ, ਇੱਕ ਪਰਿਵਾਰ ਨੂੰ ਬਿਮਾਰੀ ਦੇ ਕਾਰਨ ਇਲਾਜ ਨਹੀਂ ਕਰਾ ਸਕ ਰਿਹਾ ਸੀ ਤੇ ਉਹਨੇ ਆਪਣੇ ਬੱਚਿਆਂ ਦੇ ਸਮੇਤ ਸੁਸਾਈਡ ਕਰ ਲਿਆ ਸੀ। ਤਾਂ ਉਹ ਸਾਡੇ ਗੁਰੂ ਮਹਾਰਾਜ ਜੀ ਨੇ ਕਦੇ ਖਬਰ ਪੜ੍ਹੀ, ਉਸ ਤੋਂ ਬਾਅਦ ਅੰਨਪੂਰਨਾ ਮੁਹਿੰਮ ਦਾ ਆਗਾਜ਼ ਹੋ ਗਿਆ। ਤਾਂ ਗੁਰੂ ਮਹਾਰਾਜ ਜੀ ਵੱਲੋਂ ਸੰਤ ਰਾਮਪਾਲ ਜੀ ਮਹਾਰਾਜ ਉਹ ਆਦੇਸ਼ ਆਇਆ ਵੀ ਜਿਹੜੇ ਗਰੀਬ ਬੱਚੇ ਨੇ, ਗਰੀਬ ਬੇਸਹਾਰਾ ਲੋਕ ਨੇ, ਵੀ ਉਹਨਾਂ ਦੀ ਮਦਦ ਕੀਤੀ ਜਾਵੇ, ਕੋਈ ਆਤਮ ਹੱਤਿਆ ਨਾ ਕਰੇ, ਕੋਈ ਲਾਚਾਰ ਹੋ ਕੇ ਮਰੇ ਨਾ, ਉਹਨੂੰ ਹਰੇਕ ਚੀਜ਼ ਮੁਹੱਈਆ ਕਰਾਈ ਜਾਵੇ। ਤਾਂ ਸੰਤ ਰਾਮਪਾਲ ਜੀ ਦੇ ਜੋ ਸਾਨੂੰ ਪ੍ਰੇਰਨਾ ਦਿੰਦੇ ਨੇ ਵੀ ਬੇਟਾ ਦੋ ਰੋਟੀ ਆਪਾਂ ਘੱਟ ਖਾ ਲੈਣੀ ਆ, ਪਰ ਆਪਣੇ ਗਾਉਂ, ਆਪਣੇ ਸ਼ਹਿਰ 'ਚ, ਨਗਰ 'ਚ ਕਿਸੇ ਨੂੰ ਭੁੱਖੇ ਨਹੀਂ ਸੌਣ ਦੇਣਾ। ਤੇ ਉਸ ਦੇ ਤਹਿਤ ਫਿਰ ਅਸੀਂ ਸੰਤ ਰਾਮਪਾਲ ਜੀ ਦੇ ਆਦੇਸ਼ ਅਨੁਸਾਰ ਉਹਨਾਂ ਦੇ ਸੇਵਾਦਾਰਾਂ ਨੇ ਗਾਉਂ ਗਾਉਂ, ਮਹੱਲੇ ਮਹੱਲੇ, ਨਗਰ ਜਾ ਕੇ ਉਹ ਜ਼ਰੂਰਤਮੰਦ ਤੇ ਬੇਸਹਾਰਾ ਲੋਕ ਲੱਭੇ, ਉਹਨਾਂ ਦੀ ਮਦਦ ਕੀਤੀ, ਉਹਨਾਂ ਦੇ ਸਰਵੇ ਕੀਤੇ ਗਏ। ਸਰਵੇ ਪਾਸ ਹੋਣ ਤੋਂ ਬਾਅਦ ਉਹਨਾਂ ਨੂੰ ਰਾਸ਼ਨ ਪਹੁੰਚਾਇਆ ਗਿਆ। ਜਿਵੇਂ ਕਿ ਸਾਡੇ ਸੇਵਾਦਾਰ ਸਾਥੀ ਨੇ ਦੱਸਿਆ ਤੁਹਾਨੂੰ, ਵਿੱਚ ਤੇਈ ਆਈਟਮਾਂ ਨੇ, ਇਹ ਪੱਚੀ ਕਿਲੋ ਆਟਾ ਹੁੰਦਾ, ਪੰਜ ਕਿਲੋ ਚਾਵਲ, ਚਾਰ ਕਿਲੋ ਚੀਨੀ, ਚਾਰ ਤਰ੍ਹਾਂ ਦੀਆਂ ਦਾਲਾਂ ਹੁੰਦੀਆਂ, ਸੁੱਕੇ ਦੁੱਧ ਦਾ ਪਾਊਡਰ ਹੁੰਦਾ ਕਿਲੋ, ਬੱਚੇ ਚਾਹ ਬਣਾ ਕੇ ਪੀ ਸਕਦੇ, ਦੁੱਧ ਵੀ ਪੀ ਸਕਦੇ ਨੇ, ਚਾਰ ਤਰ੍ਹਾਂ ਦੇ ਮਸਾਲੇ ਹੁੰਦੇ ਨੇ, ਦੋ ਲੀਟਰ ਸਰ੍ਹੋਂ ਦਾ ਤੇਲ ਹੁੰਦਾ, ਨਹਾਉਣ ਦੀ ਸਾਬਣ ਹੁੰਦੀ ਆ ਗੋਦਰੇਜ ਨੰਬਰ ਵਨ, ਚਾਹ ਪੱਤੀ ਟਾਟਾ ਦੀ ਹੁੰਦੀ ਆ, ਕੜੀ ਡਿਟਰਜੈਂਟ ਪਾਊਡਰ ਹੁੰਦਾ, ਸਰਫ ਕੱਪੜੇ ਦਾ ਵਧੀਆ ਧੋਣ ਲਈ, ਕੱਪੜੇ ਧੋਣ ਲਈ ਛੋਕਰਾ ਸਾਬਣ ਹੁੰਦਾ, ਆਲੂ ਪਿਆਜ਼ ਹੁੰਦੇ ਨੇ ਤੇ ਹਲਦੀ, ਮਿਰਚ, ਨੂਣ, ਮਿਰਚ ਮਸਾਲਾ, ਧਨੀਆ ਪਾਊਡਰ, ਦਲੀਆ ਤੇ ਬੇਸਣ, ਇਹ ਸਾਰੀਆਂ ਚੀਜ਼ਾਂ ਸੰਤ ਰਾਮਪਾਲ ਜੀ ਵੱਲੋਂ ਦਿੱਤੀਆਂ ਜਾਂਦੀਆਂ ਨੇ, ਵਧੀਆ ਕੁਆਲਿਟੀ ਦਿੱਤੀ ਜਾਂਦੀਆਂ। ਇਹਦਾ ਆਗਾਜ਼ ਹਰਿਆਣੇ ਤੋਂ ਹੋਇਆ, ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ। ਜਦੋਂ ਪੰਜਾਬ ਤੋਂ ਬਾਅਦ ਇਹ ਪੂਰੇ ਭਾਰਤ ਵਰਸ਼ ਦੇ ਵਿੱਚ ਸ਼ੁਰੂ ਕੀਤੀ ਗਈ, ਪੂਰੇ ਭਾਰਤ ਵਰਸ਼ ਦੇ ਵਿੱਚ ਸ਼ੁਰੂ ਹੋਣ ਤੋਂ ਬਾਅਦ ਨਾਲ ਹੀ ਨੇਪਾਲ ਦੇ ਵਿੱਚ ਸ਼ੁਰੂ ਕੀਤੀ ਗਈ। ਇਹ ਮੁਹਿੰਮ ਉੱਥੋਂ ਸ਼ੁਰੂ ਹੋਈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਈ। ਉਸ ਤੋਂ ਬਾਅਦ ਤੁਸੀਂ ਦੇਖਦੇ ਹੋ ਵੀ ਮੈਂ ਦੱਸਣਾ ਚਾਹਾਂਗਾ ਇਸ ਤੋਂ ਇਲਾਵਾ ਵੀ ਘਰ ਘਰ ਜਾ ਕੇ ਸਰਵੇ ਕੀਤੇ, ਦੱਸਿਆ ਗਿਆ ਤੁਹਾਨੂੰ ਵੀ ਸਾਰਾ ਕੁਝ। ਤੇ ਉਸ ਤੋਂ ਬਾਅਦ ਜਿਵੇਂ ਹੁਣ ਹੜ੍ਹ ਪੀੜਤਾਂ ਲਈ ਆਪਾਂ ਚੱਲ ਰਹੇ ਹਾਂ, ਹੜ੍ਹ ਪੀੜਤਾਂ ਦੀ ਗੱਲ ਕਰੀਏ ਵੀ ਉੱਥੇ ਸੰਤ ਰਾਮਪਾਲ ਜੀ ਮਹਾਰਾਜ ਨੂੰ ਪਹਿਲਾਂ ਇੱਕ ਪਿੰਡ ਨੇ ਅਪਰੋਚ ਕਰਿਆ ਵੀ ਸਾਡੇ ਜੋ ਬਾਰਿਸ਼ ਦਾ ਪਾਣੀ ਆ, ਹੜ੍ਹਾਂ ਦਾ ਪਾਣੀ ਆ, ਉਹ ਸਾਡੇ ਇਲਾਕੇ 'ਚ ਅਜੇ ਤੱਕ ਖੜ੍ਹਾ। ਕਿਸਾਨ ਦੀ ਜਿਹੜੀ ਫਸਲ ਹੁੰਦੀ ਆ ਉਹਦੀ ਰੀੜ੍ਹ ਦੀ ਹੱਡੀ ਹੁੰਦੀ ਆ, ਵੀ ਸਾਡਾ ਝੋਨਾ ਤਾਂ ਪਹਿਲਾਂ ਹੀ ਖਤਮ ਹੋ ਚੁੱਕਿਆ, ਅਸੀਂ ਕਣਕ ਦੀ ਬਿਜਾਈ ਗੇਹੂੰ ਦੀ ਕਦੋਂ ਕਰਾਂਗੇ ਜਦ ਤੱਕ ਸਾਡੇ ਖੇਤਾਂ 'ਚੋਂ ਪਾਣੀ ਨਹੀਂ ਨਿਕਲਦਾ, ਉਹ ਸਾਫ਼ ਨਹੀਂ ਹੁੰਦਾ, ਜ਼ਮੀਨ ਖੁਸ਼ਕ ਨਹੀਂ ਹੁੰਦੀ। ਤਾਂ ਉਹਨਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਨੂੰ ਪ੍ਰਾਰਥਨਾ ਕੀਤੀ, ਕਮੇਟੀ ਦੇ ਮਾਧਿਅਮ ਨਾਲ ਸੰਤ ਰਾਮਪਾਲ ਜੀ ਮਹਾਰਾਜ ਦਾ ਆਦੇਸ਼ ਆਇਆ ਵੀ ਜੋ ਵੀ ਪੰਚਾਇਤ, ਨਗਰ ਪੰਚਾਇਤ ਤੁਹਾਨੂੰ ਇਹਨਾਂ ਨੇ ਡਿਮਾਂਡ ਕੀਤੀ ਆ, ਜੋ ਪ੍ਰਾਰਥਨਾ 'ਚ ਲਿਖਿਆ, ਉਹਨਾਂ ਨੂੰ ਚੀਜ਼ਾਂ, ਉਹਨਾਂ ਨੂੰ ਵਸਤੂਆਂ ਪ੍ਰੋਵਾਈਡ ਕਰਾਈ ਜਾਣ। ਉੱਥੇ ਮੈਂ ਦੱਸਣਾ ਚਾਹਾਂਗਾ ਦੋ ਸੌ ਤੋਂ ਵੱਧ ਪਿੰਡ ਨੇ ਤੇ ਲੱਖਾਂ ਫੁੱਟ ਪੈਪ, ਕਿਸੇ ਪਿੰਡ ਦੇ ਵਿੱਚ ਚੌਵੀ ਹਜ਼ਾਰ ਫੁੱਟ ਪੈਪ, ਕਿਸੇ 'ਚ ਤੀਹ ਹਜ਼ਾਰ ਫੁੱਟ ਪੈਪ, ਕਿਸੇ 'ਚ ਨੌ ਹਜ਼ਾਰ ਫੁੱਟ ਪੈਪ, ਕਿਸੇ ਹਜ਼ਾਰ ਵੀ ਆ। ਤੇ ਦਸ ਦਸ ਮੋਟਰਾਂ ਇੱਕ ਪਿੰਡ ਨੂੰ ਦਿੱਤੀਆਂ ਜਾ ਰਹੀਆਂ, ਅੱਠ ਮੋਟਰਾਂ, ਦਸ ਮੋਟਰਾਂ। ਇਹ ਸਾਰੀਆਂ ਮੋਟਰਾਂ ਦੱਸਣਾ ਚਾਹਾਂਗਾ ਬ੍ਰਾਂਡਡ ਹੁੰਦੀਆਂ, ਕ੍ਰੈਂਪਟਨ ਦੀਆਂ ਹੁੰਦੀਆਂ ਨੇ ਜਾਂ ਕਿਰਲੋਸਕਰ ਦੀਆਂ ਦਿੱਤੀਆਂ ਜਾਂਦੀਆਂ, ਸਟਾਰਟਰ ਸਮੇਤ ਦਿੱਤੀਆਂ ਜਾਂਦੀਆਂ, ਮਸ਼ੀਨ ਤੋਂ ਸਟਾਰਟਰ ਤੱਕ ਦੀ ਤਾਰ ਦਿੱਤੀ ਜਾਂਦੀ ਆ, ਸਟਾਰਟਰ ਤੋਂ ਲੈ ਕੇ ਖੰਭੇ ਤੱਕ ਤਾਰ ਦਿੱਤੀ ਜਾਂਦੀ ਆ। ਉਸ ਤੋਂ ਇਲਾਵਾ ਜਿੰਨੀਆਂ ਸ਼ਾਕਟਾਂ ਨੇ, ਕੋਈ ਵੀ ਹੋਰ ਇਹਦੀ ਅਸੈਸਰੀ ਆ, ਪਾਣੀ ਕੱਢਣ ਲਈ ਸੁੰਡੀ ਪੈਪ ਆ, ਕੋਈ ਵੀ ਵਸਤੂ ਆ, ਉਹ ਸਾਰੀ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਆ। ਜਦੋਂ ਇਹਨਾਂ ਨੇ ਪੰਚਾਇਤਾਂ ਨੇ ਵੀ ਇੱਧਰ ਇਹ ਹਰਿਆਣੇ 'ਚ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਪੰਜਾਬ ਵਾਲਿਆਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਜਿਵੇਂ ਇੱਥੇ ਸਰਵੇ ਕਰਨ ਭਗਤ ਆਉਂਦੇ ਸੀ ਰਾਸ਼ਨ ਵਗੈਰਾ ਦਾ, ਇਹਨਾਂ ਨੇ ਪ੍ਰਾਰਥਨਾ ਕੀਤੀ ਵੀ ਸਾਡੀ ਵੀ ਮਦਦ ਕੀਤੀ ਜਾਵੇ, ਸਾਡੇ ਵੀ ਝੋਨੇ ਦੀ ਫਸਲ ਦੇ ਵਿੱਚ ਵੀ ਪਾਣੀ ਬਹੁਤ ਖੜਾ। ਇਸ ਕੋਈ ਮਲਕਪੁਰ ਪਿੰਡ ਦੇ ਵਿੱਚ ਤਾਂ ਦਸ ਦਸ ਫੁੱਟ, ਅੱਠ ਅੱਠ ਫੁੱਟ ਪਾਣੀ ਖੜਾ, ਤੁਹਾਨੂੰ ਤੁਸੀਂ ਮੀਡੀਆ ਵੀ ਦੇਖ ਸਕਦੇ ਜਾ ਕੇ। ਤੇ ਸਾਨੂੰ ਬਹੁਤ ਹੋਇਆ, ਅਸੀਂ ਉਹਦੀ ਡਰੋਨ ਨਾਲ ਵੀਡੀਓ ਬਣਾਉਂਦੇ ਹਾਂ, ਵੀਡੀਓ ਬਣਾ ਕੇ ਸੰਤ ਰਾਮਪਾਲ ਜੀ ਮਹਾਰਾਜ ਜੀ ਕੋ ਇਹਨਾਂ ਨੇ ਜੋ ਪ੍ਰਾਰਥਨਾ ਲਿਖੀ ਆਪਣੀ ਲੈਟਰ ਹੈਡ ਤੇ ਪੰਚਾਇਤ ਵੱਲੋਂ ਸਭ ਦੇ ਸਾਈਨ ਹੋ ਕੇ, ਤੇ ਸੰਤ ਰਾਮਪਾਲ ਜੀ ਮਹਾਰਾਜ ਜੀ ਕੋਲ ਅਸੀਂ ਭੇਜੀ, ਉਹਨਾਂ ਵੱਲੋਂ ਨਾਲ ਦੀ ਤੁਰੰਤ ਇਹਨਾਂ ਦਾ ਸਰਵੇ ਪਾਸ ਕੀਤਾ ਗਿਆ। ਪਰ ਦੱਸਿਆ ਜਿਵੇਂ ਦੱਸਿਆ ਤੁਹਾਨੂੰ ਵੀ ਦੀਵਾਲੀ ਹੋਣ ਦੇ ਨਾਤੇ, ਵਿਸ਼ਵਕਰਮਾ ਹੋਣ ਦੇ ਨਾਤੇ ਥੋੜ੍ਹੀ ਡਿਲੇ ਹੋ ਗਈ, ਅਸੀਂ ਨਾਲ ਦੀ ਨਾਲ ਪਾਈਪਾਂ ਦਾ ਆਰਡਰ ਕਰਤਾ। ਮੈਂ ਤੁਹਾਨੂੰ ਇਸ ਤੋਂ ਵਿੱਚ ਗੱਲ ਕਰਦਾ ਹੋਇਆ ਦੱਸਣਾ ਚਾਹੁੰਦਾ ਵੀ ਤੁਹਾਡੇ ਨਾਲ ਦੇ ਪਿੰਡ ਜਿਵੇਂ ਦੂਜੇਵਾਲ, ਮਲਕਪੁਰ, ਇਹ ਪਿੰਡਾਂ ਦੇ ਵਿੱਚ ਵੀ ਪੰਜ ਸੱਤ ਦਿਨ ਪੈਣਾ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਹੜ੍ਹ ਪੀੜਤਾਂ ਨੂੰ ਪਾਈਪਾਂ ਚਾਰ ਹਜ਼ਾਰ ਫੁੱਟ ਪਾਈਪ, ਦਸ ਹਾਰਸ ਪਾਵਰ ਦੀਆਂ ਮੋਟਰਾਂ, ਸ਼ਾਕਟਾਂ, ਵੀ ਇਹ ਨਹੀਂ ਹੈਗਾ ਵੀ ਲੋਸ਼ਨ ਲਾ ਲੈਣ ਤੇ ਬਾਅਦ 'ਚ ਉਹਨਾਂ ਨੂੰ ਪਾਈਪ ਵੱਢਣੀ ਪਵੇ, ਖਰਾਬ ਹੋਵੇ, ਇਹਨਾਂ ਨੂੰ ਸਕਰੂ ਗਨ ਵੀ ਦਿੱਤੀ ਜਾਂਦੀ ਹੈ ਨਾਲ, ਵੀ ਸ਼ਾਕਟਾਂ ਐਕਸਟਰਾ ਦਿੱਤੀ ਜਾਂਦੀਆਂ ਨੇ। ਤੇ ਸਾਰੀਆਂ ਪਾਈਪਾਂ ਜਿਹੜੀਆਂ ਅੱਛੀ ਕੁਆਲਿਟੀਆਂ ਦੀਆਂ ਨੇ, ਜਿਵੇਂ ਆਪਣੀਆਂ ਸਾਰੀਆਂ ਅਨਬ੍ਰੇਕੇਬਲ ਪਾਈਪਾਂ ਨੇ, ਬਹੁਤ ਵਧੀਆ ਕੁਆਲਿਟੀ ਦੀਆਂ ਪਾਈਪਾਂ ਨੇ, ਤਾਰਾਂ ਨਾਲ ਦਿੰਦੇ ਹਾਂ। ਜਿਵੇਂ ਉੱਥੇ ਸੋਲਾਂ ਐਮ ਐਮ ਦੀ ਤਾਰ ਦਿੱਤੀ ਸੀ, ਜਿਵੇਂ ਇਸ ਪੰਚਾਇਤ ਨੇ ਹੁਣ ਇਸ ਪੰਚਾਇਤ ਧਿਆਨ ਨਾਲ, ਇਸ ਪੰਚਾਇਤ ਨੇ ਸਾਡੇ ਕੋਲ ਡਿਮਾਂਡ ਇਹ ਕਰੀ, ਸਾਡੇ ਗੁਰੂ ਮਹਾਰਾਜ ਜੀ ਕੋਲ ਪ੍ਰਾਰਥਨਾ ਕਰੀ ਸੀ ਵੀ ਸਾਨੂੰ ਨੌ ਹਜ਼ਾਰ ਫੁੱਟ ਪਾਈਪ ਚਾਹੀਦੀ ਆ ਅੱਠ ਇੰਚੀ, ਤਾਂ ਉਸ ਦੇ ਤਹਿਤ ਅਸੀਂ ਤਿੰਨ ਟਰੱਕਾਂ ਦੇ ਵਿੱਚ ਪਾਈਪ ਲੈ ਕੇ ਆਏ ਹਾਂ, ਸਗੋਂ ਚੁਰਾਨਵੇਂ ਸੌ ਫੁੱਟ ਪਾਈਪ ਲੈ ਕੇ ਆਏ ਹਾਂ। ਤੇ ਇਹਨਾਂ ਨੇ ਤੇ ਸਾਡੇ ਤੋਂ ਪੱਚੀ ਐਮ ਪੈਂਤੀ ਐਮ ਐਮ ਦੀ ਫੋਰ ਕੋਰ ਤਾਰ ਦੀ ਡਿਮਾਂਡ ਕੀਤੀ ਸੀ, ਜੋ ਕਿ ਸਤਾਰਾਂ ਸੌ ਫੁੱਟਾ ਅਪਰੋਕਸੀਮੇਟਲੀ, ਮਤਲਬ ਪੰਜ ਸੌ ਚਾਲੀ ਮੀਟਰ ਜਾਂ ਪੰਜ ਸੌ ਤੀਹ ਮੀਟਰ ਤਾਰ ਆ, ਉਹ ਵੀ ਨਾਲ ਲਿਆਤੀ ਗਈ ਆ। ਦੋ ਹਾ- ਦੋ ਮੋਟਰਾਂ ਨੇ ਵੀਹ ਹਾਰਸ ਪਾਵਰ ਦੀਆਂ ਮੰਗੀਆਂ ਸੀ ਇਹਨਾਂ ਨੇ, ਉਹ ਵੀ ਕਿਰਲੋਸਕਰ ਕੰਪਨੀ ਦੀਆਂ ਵਿਦ ਸਟਾਰਟਰ ਆ, ਤੇ ਚਾਰ ਸੌ ਚੁਹੱਤਰ ਸ਼ਾਕਟਾਂ ਦਿੱਤੀਆਂ ਗਈਆਂ ਨੇ ਵੀ ਕਿਸਾਨ ਸ਼ਾਕਟਾਂ ਨਾਲ ਜੋੜ ਲੈਣ। ਇਹਨਾਂ ਨੂੰ ਸਕਰੂ ਗਨ ਵੀ ਵਧੀਆ ਕੰਪਨੀ ਦਿੱਤੀ ਗਈ ਆ ਵੀ ਸਕਰੂ ਕੱਸ ਲੈਣ, ਲੋਸ਼ਨ ਨਾ ਲੈਣ, ਜਦ ਕਿ ਲੋਸ਼ਨ ਲਿਆਤਾ ਗਿਆ ਨਾਲ, ਪਰ ਜੇ ਲੋਸ਼ਨ ਲੱਗੂਗਾ ਤਾਂ ਪਾਈਪਾਂ ਕੱਟਣੀਆਂ ਪੈਣੀਆਂ, ਅੱਗੇ ਕਿਸੇ ਦੇ ਕੱਟ ਕੇ ਪਾਈਪਾਂ ਦਾ ਸਾਈਜ਼ ਛੋਟਾ ਜਾਏਗਾ। ਅਸੀਂ ਸ਼ੋ- ਸੰਤ ਰਾਮਪਾਲ ਜੀ ਮਹਾਰਾਜ ਸ਼ੋਕਟਾਂ ਦਾ ਖਰਚਾ ਵੀ ਐਕਸਟਰਾ ਕੀਤਾ ਗਿਆ। ਜਿਵੇਂ ਦੱਸਣਾ ਚਾਹੂੰਗਾ, ਸ਼ੋਕਟਾਂ ਵੀ ਸੁਪਰ ਡੀਪੀ ਦੀਆਂ, ਕੋਈ ਉਰੇ ਕੋਈ ਵੀ ਐਸਾ ਸਮਾਨ ਨਹੀਂ ਵੀ ਜਿਹੜਾ ਸਸਤਾ ਦਿੱਤਾ ਜਾਵੇ। ਸੰਤ ਰਾਮਪਾਲ ਜੀ ਦਾ ਇਹ ਨਾਰਾ ਵੀ ਕਿਸਾਨੀ ਆਪਾਂ ਬਚਾਉਣੀ ਆ, ਜੇ ਕਿਸਾਨ ਫਸਲ ਬੀਜੇਗਾ ਟਾਈਮ ਤੇ ਤਾਂ ਹੀ ਸਾਰਾ ਬਿਜ਼ਨਸ ਚੱਲੇਗਾ, ਕੰਮ ਚੱਲੇਗਾ, ਧੰਦਾ ਚੱਲੇਗਾ। ਜੇ ਕਿਸਾਨ ਦੀ ਇਨਕਮ ਦਾ ਮਰ ਗਿਆ ਤਾਂ ਸਾਡਾ ਦੇਸ਼ ਤਬਾਹ ਹੋ ਜਾਏਗਾ। ਤੇ ਸਾਰਾ ਕੁਝ ਖੇਤੀ ਦੇ ਨਾਲ ਹੀ ਨਿਰਭਰ ਆ, ਤੁਹਾਨੂੰ ਸਭ ਨੂੰ ਪਤਾ। ਜੇ ਫਸਲ ਨਹੀਂ ਹੋਏਗੀ ਤਾਂ ਬਲੈਕ ਵਧੇਗੀ ਮਾਰਕੀਟ ਦੇ ਵਿੱਚ, ਕ- ਕਣਕ ਦੀ ਮਹਿੰਗਾਈ ਹੋ ਜਾਏਗੀ, ਜਿਸ ਦੀ ਛੋਟ ਹੋ ਗਈ। ਉਹਨੂੰ ਧਿਆਨ ਰੱਖਦੇ ਹੋਏ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਜੋ ਵੀ ਪ੍ਰਾਰਥਨਾ ਜਾਰੀਆਂ ਨੇ ਹੜ੍ਹ ਪੀੜਤਾਂ ਦੀਆਂ, ਉਹਦੇ ਤਹਿਤ ਸਾਰੀ ਰਾਹਤ ਸਮੱਗਰੀ ਮੁਹੱਈਆ ਕਰਾਈ ਜਾ ਰਹੀ ਹੈ। ਉਸ ਦੇ ਤਹਿਤ ਹੀ ਅਸੀਂ ਪਿੰਡ ਦੇ ਵਿੱਚ ਅੱਜ ਪੰਚਾਇਤ ਕੋਲ ਪਹੁੰਚੇ ਹਾਂ ਇਹਨਾਂ ਨੂੰ ਸਮਾਨ ਹੈਂਡਓਵਰ ਕਰਨ ਲਈ।